ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਅੱਜ ਆਪਣੀ bebe de rasoi ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਅੱਜ ਆਪਾਂ bebe de rasoi ਦੇ ਵਿੱਚ finger chips ਬਣਾ ਰਹੇ ਹਾਂਗੇ। ਤੇ ਇਹ ਆਪਾਂ ਲੈਤੇ ਚਾਰ ਆਲੂ, ਚਾਰ ਆਲੂ ਹੁਣ ਆਪਾਂ ਇਹਨਾਂ ਨੂੰ ਕੱਟਣਾ ਗਾ, ਛਿੱਲ ਲੈਤੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਚੀਰਾਂਗੇ ਕੱਚ ਦੀ ਮਦਦ ਨਾਲ। ਇਹ ਭੈਣੇ ਬਿਲਕੁਲ ਆਪਾਂ ਸਿੰਪਲ ਬਣਾਵਾਂਗੇ। ਤੇ ਇਹ ਇਸ ਤਰ੍ਹਾਂ ਤੁਸੀਂ ਬਰੀਕ ਬਰੀਕ ਚੀਰ ਚੀਰ ਲਿਓ ਆਏ, ਦੇਖੋ ਇਸ ਤਰ੍ਹਾਂ ਚੀਰ ਲੈਣੇ ਨੇ ਇਹ ਆਪਾਂ। ਤੇ ਸਾਰੇ ਚੀਰ ਕੇ ਫਿਰ ਤੁਹਾਨੂੰ ਦਿਖਾਉਣੇ ਆਗੇ ਅਗਲਾ ਪ੍ਰੋਸੈਸ। ਆ ਦੇਖੋ ਭੈਣੇ, ਇਹ ਆਪਾਂ ਨਾ ਚੀਰ ਲਏ ਸੀਗੇ, ਚੀਰ ਕੇ ਮੈਂ ਪੰਜ ਛੇ ਇਹਨਾਂ ਦਾ ਪਾਣੀ ਕੱਢਤਾ, ਪੰਜ ਛੇ ਵਾਰੀ ਧੋ ਲਏ। ਇਹ ਓਨਾ ਚਿਰ ਧੋਣੇ ਨੇ ਜਿੰਨਾ ਚਿਰ ਇਹਨਾਂ ਦਾ ਪਾਣੀ ਬਿਲਕੁਲ ਚਿੱਟਾ ਨਹੀਂ ਨਿਕਲਦਾ। ਪੂਰਾ ਚਿੱਟਾ ਪਾਣੀ ਕੱਢ ਕੇ ਫੇਰ ਧੋਣੋਂ ਹਟਣਾ ਗਾ। ਪੰਜ ਛੇ ਪਾਣੀ ਨਿਕਲ ਜਾਂਦੇ ਨੇ, ਫੇਰ ਇਹਨਾਂ ਦਾ ਪਾਣੀ ਚਿੱਟਾ ਨਿਕਲਦਾ ਗਾ। ਤੇ ਜੇ ਤਾਂ ਹੁਣ ਭੈਣੇ ਧੁੱਪ ਹੁੰਦੀ ਫਿਰ ਤਾਂ ਮੈਂ ਧੁੱਪ 'ਚ ਪਾ ਦਿੰਦੀ, ਤੇ ਧੁੱਪ ਹੈ ਨਹੀਂ, ਬਾਹਰ ਬੱਦਲ ਨੇਗੇ। ਤੇ ਇਹ ਇਸ ਕਰਕੇ ਫਿਰ ਆਪਾਂ ਨਾ ਇਹਦੀ ਚੁੰਨੀ ਦੀ ਆਪਣੇ ਆਹ ਕਾਟਨ ਦੇ ਕੱਪੜੇ ਦੀ ਮਦਦ ਦੇ ਨਾਲ ਤੇ ਇਹਨੂੰ ਚੰਗੀ ਤਰ੍ਹਾਂ ਐਂ ਐਂ ਕਰ ਲਾਂਗੇ, ਐਂ ਐਂ, ਜਿਹੜਾ ਮਤਲਬ ਇਹਨਾਂ ਦੇ ਉੱਤੇ ਪਾਣੀ ਨਾ ਰਹੇ ਬਿਲਕੁਲ ਵੀ, ਸਾਰਾ ਪਾਣੀ ਇਹ ਕੱਪੜਾ ਸੂਤੀ ਕੱਪੜਾ ਇਹ ਸਾਰਾ ਸੋਕ ਲਵੇ। ਇਸ ਤਰ੍ਹਾਂ ਆਪਾਂ ਸਾਰਾ ਪਾਣੀ ਸੋਕ ਲਾਂਗੇ ਇਹਦਾ। ਤੇ ਆਹ ਦੇਖੋ ਮੈਂ ਤੁਹਾਨੂੰ ਇੱਕ ਕਰਕੇ ਦਿਖਾਉਣੀ ਹੈਗੀ। ਆਹ ਦੇਖੋ ਇੱਕ ਆਹ ਸਾਰਾ ਪਾਣੀ ਸੋਕ ਗਿਆ, ਦੇਖੋ ਲੱਗਦਾ ਨਹੀਂ ਨਾ ਮੇਰੇ ਹੱਥ ਨੂੰ ਪਾਣੀ, ਸਾਰਾ ਪਾਣੀ ਸੋਕ ਲਿਆ ਨੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਚੰਗੀ ਤਰ੍ਹਾਂ ਸੁਕਾ ਲੈਣੇ ਨੇਗੇ ਤੇ ਵੀ ਪਾਣੀ ਸਾਰੇ ਸੋਕ ਲੈਣ, ਜਿਹੜਾ ਕਾਟਨ ਆਪਣੀ ਕਾਟਨ ਦਾ ਕੱਪੜਾ ਸਾਰਾ ਪਾਣੀ ਸੋਕ ਲਵੇ। ਉਸ ਤੋਂ ਬਾਅਦ ਵਿੱਚ ਆਪਾਂ ਇਹ ਫਰਾਈ ਕਰਾਂਗੇ। ਆਹ ਦੇਖੋ ਜੀ ਆਪਣੇ ਸਾਰੇ ਇਹ ਸੁੱਕ ਚੁੱਕੇ ਨੇਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਮੈਦਾ ਪਾਉਣੇ ਹੈਗੇ। ਮੈਦੇ ਦੇ ਆਪਾਂ ਪਾ ਦਾਂਗੇ ਦੋ ਚਮਚ ਪਾ ਦਾਂਗੇ ਭਰ ਕੇ ਮੈਦੇ ਦੇ, ਢਾਈ ਕੁ ਚਮਚ ਪਾ ਦਿੰਦੇ ਹੈਗੇ ਇਸ ਤਰ੍ਹਾਂ, ਦੋ ਢਾਈ ਚਮਚ ਤੁਸੀਂ ਪਾ ਲਿਓ ਮੈਦੇ ਦੇ। ਇਹ ਆਲੂਆਂ ਦੀ ਕੁਆਲਿਟੀ, ਜਿੰਨੇ ਤੁਹਾਡੇ ਆਲੂ ਹੋਣਗੇ ਉਸ ਹਿਸਾਬ ਤੇ ਇਹ ਭੈਣ ਵਿੱਚ ਪੈਣਾ ਮੈਦਾ। ਇਹ ਬਿਲਕੁਲ ਆਪਾਂ ਸਿੰਪਲ ਬਣਾਉਣੇ ਹੈਗੇ। ਤੇ ਇਹ ਮੈਂ ਚਾਰ ਆਲੂ ਵੱਡੇ ਲੈਤੇ ਸੀਗੇ, ਚਾਰ ਆਲੂਆਂ ਦੇ ਵਿੱਚ ਢਾਈ ਚਮਚੇ, ਆਹ ਦੇਖ ਲਓ ਐਡਾ ਕੁ ਚਮਚਾ ਮੇਰਾ, ਢਾਈ ਚਮਚੇ ਮੈਂ ਇਹਦੇ ਵਿੱਚ ਮੈਦੇ ਦੇ ਪਾਤੇ। ਤੇ ਹੁਣ ਆਪਾਂ ਲਵਾਂਗੇ ਅੱਧਾ ਕੁ ਚਮਚਾ ਨੂਣ ਦਾ ਲੈਣਾ ਆਪਾਂ, ਇੰਨਾ ਕੁ ਭੈਣੇ ਆਪਾਂ ਲੈ ਲਿਆ ਨੂਣ। ਤੇ ਇਹ ਆਪਾਂ ਅੱਡ ਕੌਲੀ ਦੇ ਵਿੱਚ ਪਾ ਲਿਆ, ਥੋੜ੍ਹਾ ਜਿਹਾ ਹੋਰ ਲੈ ਲਈਏ। ਤੇ ਇੰਨਾ ਕੁ ਲੈਤਾ ਆਪਾਂ ਨੂਣ ਸਿਰਫ, ਥੋੜ੍ਹਾ ਜਿਹਾ ਹੋਰ ਲੈ ਲਈਏ, ਜ਼ਿਆਦਾ ਆਪਣੇ ਥੋੜ੍ਹਾ ਜਿਹਾ। ਛੋਟਾ ਚਮਚਾ ਆਪਾਂ ਭੈਣੇ ਜਿਵੇਂ ਇਹ ਚਮਚਾ ਇਹ ਆਪਾਂ ਇੱਕੋ ਹੀ ਲੈਤਾ ਗਾ ਨੂਣ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਪਾਣੀ, ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਇਹ ਦੇਖੋ, ਆਪਣਾ ਨੂਣ ਬਿਲਕੁਲ ਘੁਲ ਗਿਆ। ਆਪਾਂ ਇਹ ਪਾਣੀ ਪਾ ਕੇ ਘੋਲ ਲਿਆ ਵਿੱਚ ਚੰਗੀ ਤਰ੍ਹਾਂ, ਘੁਲ ਗਿਆ ਨੂਣ। ਇਹ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਹੁਣ ਆਪਾਂ ਇੱਧਰ ਆਪਾਂ ਗੈਸ ਚਲਾ ਦਈਏ। ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਸਰ੍ਹੋਂ ਦਾ। ਤੇਲ ਪਾ ਕੇ ਆਪਾਂ ਗੈਸ ਚਲਾ ਲਈਏ। ਜਦ ਨੂੰ ਆਪਣਾ ਤੇਲ, ਜਦੋਂ ਇਹ ਤੇਲ ਪੂਰਾ ਬਣ ਗਿਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਪੂਰ ਪਾਉਣਾ ਗਾ। ਓਨਾ ਤੇਲ ਹਾਲੇ ਆਪਾਂ ਤੇਲ ਰਿੰਨਣਾ ਗਾ ਇਹ ਚੰਗੀ ਤਰ੍ਹਾਂ। ਆਹ ਜਿਹੜਾ ਆਪਾਂ ਮੈਦਾ ਪਾਇਆ ਸੀ ਭੈਣੇ, ਇਹਨੂੰ ਆਪਾਂ ਚਾਰ ਚੁਫੇਰੇ ਸਾਰੇ ਨੂੰ ਚੰਗੀ ਤਰ੍ਹਾਂ ਮਿਲਾ ਲਈਏ, ਜਿਹੜਾ ਆਪਣੇ ਸਾਰੇ ਇਹ ਆਲੂਆਂ ਨੂੰ ਲੱਗ ਜੇ। ਇਹ ਚੀਜ਼ ਭੈਣੇ ਆਪਣੀ ਜਿਵੇਂ ਘਰ ਦੇ ਵਿੱਚ ਜੋ ਵੀ ਤੁਹਾਡੇ ਕੋਲ ਚੀਜ਼ ਹੈਗੀ ਹੈਗੀ, ਤੁਸੀਂ ਉਹੀ ਚੀਜ਼ ਮਤਲਬ ਵੱਧ ਤੋਂ ਵੱਧ ਤੁਸੀਂ ਘਰ ਵਾਲੀਆਂ ਚੀਜ਼ਾਂ ਨਾਲ ਹੀ ਚੀਜ਼ਾਂ ਬਣਾਇਆ ਕਰੋ। ਤੇ ਜੇ ਆਪਾਂ ਕਹਿ ਦਈਏ ਵੀ ਸਪੈਸ਼ਲ ਆਪਾਂ ਹਰ ਚੀਜ਼ ਦੁਕਾਨ ਤੋਂ ਲੈ ਕੇ ਆਈਏ, ਉਹ ਕਿਸੇ ਟਾਈਮ ਤੇ ਆਪਾਂ ਤੋਂ ਨਹੀਂ ਦੁਕਾਨ ਤੇ ਜਾਇਆ ਜਾਂਦਾ। ਆਪਣੇ ਪਿੰਡ ਦੇ ਵਿੱਚ ਦੁਕਾਨਾਂ ਦੀ ਸਹੂਲਤ ਇੰਨੀ ਨਹੀਂ ਹੁੰਦੀ ਗੀ। ਤੇ ਜੇ ਘਰੇ ਵਿੱਚ ਤੁਹਾਡੇ ਘਰੇ ਬੇਸਣ ਹੈਗਾ, ਬੇਸਣ ਵੀ ਤੁਸੀਂ ਪਾ ਸਕਦੇ ਹੋਗੇ। ਇਸੇ ਤਰ੍ਹਾਂ ਹੀ ਦੋ ਢਾਈ ਚਮਚੇ ਤੁਸੀਂ ਇਹਦੇ ਵਿੱਚ ਬੇਸਣ ਪਾ ਸਕਦੇ ਹੋਗੇ। ਤੇ ਮੇਰੇ ਕੋਲੇ ਮੈਦਾ ਵੀ ਪਿਆ ਸੀਗਾ, ਚਲ ਮੈਂ ਮੈਦਾ ਵੀ ਪਾ ਲਿਆ। ਇਹ ਹੁਣ ਦੇਖੋ, ਆਹ ਦੇਖੋ ਭੈਣੇ, ਇਹ ਹੁਣ ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਚੰਗੀ ਤਰ੍ਹਾਂ। ਤੇ ਆਹ ਦੇਖੋ, ਆਪਣਾ ਸਾਰਾ ਲੱਗ ਚੁੱਕਿਆ ਮੈਦਾ ਨਾਲ ਇਹਦੇ। ਇਸੇ ਨੇ ਕ੍ਰਿਸਪੀ ਬਣਾਉਣੇ ਨੇ ਇਹ। ਆਹ ਦੇਖੋ, ਸਾਰਿਆਂ ਨੂੰ ਲੱਗ ਚੁੱਕਿਆ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੂੰ ਮੈਦਾ ਰਲਾ ਲੈਣਾ, ਨਾਲ ਰਲਾ ਲੈਣਾ। ਆਹ ਦੇਖੋ ਭੈਣੇ, ਆਪਣਾ ਤੇਲ ਗਰਮ ਹੋ ਗਿਆ ਤੇ ਇਹਨੂੰ ਆਪਾਂ ਹੁਣ ਸਲੋ ਤੇ ਕਰ ਦਾਂਗੇ। ਗੈਸ ਨੂੰ ਸਲੋ ਤੇ ਕਰਕੇ ਫਿਰ ਆਪਾਂ ਆਹ ਵਿੱਚ ਪਾ ਦਾਂਗੇ ਜਿਹੜਾ ਆਪਣਾ ਬਣਾਏ ਹੋਏ ਨੇ। ਚੱਕ ਕੇ ਪਾ ਦਾਂਗੇ। ਆ ਪਾਤੇ ਭੈਣੇ ਇਹ ਆਪਾਂ ਹੁਣ ਇਹ ਇੱਕ ਪਾਸੇ ਰਿੱਝਣ ਦੋ, ਫਿਰ ਆਪਾਂ ਇਹਨਾਂ ਨੂੰ ਬਾਅਦ ਵਿੱਚ ਹਿਲਾਉਣੇ ਹੈਗੇ। ਤੇ ਹੁਣ ਜਿਹੜਾ ਆਪਾਂ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਹਿਲਾ ਤੇ ਸਿਮ ਤੇ ਆਪਣਾ ਗੈਸ ਵਾ। ਤੇ ਹੁਣ ਜਿਹੜਾ ਭੈਣੇ ਆਪਾਂ ਆਹ ਪਾਣੀ ਬਣਾ ਕੇ ਰੱਖਿਆ ਸੀਗਾ, ਜਿਹੜਾ ਪਾਣੀ ਬਣਾ ਕੇ ਰੱਖਿਆ ਸੀ, ਇਹਦੇ ਵਿੱਚ ਅੱਧਾ ਪਾਣੀ ਪਾ ਦੇਣਾ ਆਪਾਂ।
ਵੀ ਜਿਹੜਾ ਇਹ ਇਹ ਪਾਣੀ ਆਪਾਂ ਭੈਣੇ ਤਾਂ ਪਾਇਆ ਗਾ ਵੀ ਜਿਹੜਾ ਆਪਾਂ ਨੂਣ ਵਾਲਾ ਪਾਣੀ ਸੀ ਉਹ, ਵੀ ਇਹ ਹੁਣ ਚੰਗੀ ਤਰ੍ਹਾਂ ਸਾਰੇ ਨੂਣ ਨੂੰ ਇਹ ਆਪਦੇ ਵਿੱਚ ਸੋਖ ਲੈਣ। ਤੇ ਇਹ ਜਿਹੜੇ Finger chips ਨੇ ਆਪਣੇ, ਇਹ ਸਾਰੇ ਦੇ ਸਾਰੇ ਭੈਣੇ ਪਾਣੀ ਸੋਖ ਨੇ, ਆਪਣਾ ਜਿਹੜਾ ਪਾਇਆ ਪਾਣੀ ਉਹਦੇ ਵਿੱਚ ਨੂਣ ਘੋਲਿਆ ਹੋਇਆ ਸੀਗਾ, ਇਹ ਸਾਰੇ ਦੇ ਸਾਰੇ ਅੰਦਰ ਸੋਖ ਲੈਣਗੇ ਹੁਣ। ਤੇ ਉਹ ਸਵਾਦਿਸ਼ਟ ਬਹੁਤ ਜ਼ਿਆਦਾ ਬਣਨਗੇ। ਜਿਵੇਂ ਛੋਟੇ ਬੱਚਿਆਂ ਨੇ ਖਾਣੇ ਨੇ, ਉਹ ਸੌਸ ਨਹੀਂ ਲਾਉਂਦੇਗੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਵਧੀਆ ਲੱਗੂ। ਸਿਆਣਿਆਂ ਨੇ ਖਾਣੇ ਨੇ, ਉਹ ਸੌਸ ਲਾ ਕੇ ਖਾ ਸਕਦੇ ਨੇਗੇ। ਤੇ ਤਾਂ ਕਰਕੇ ਇਹ ਆਪਾਂ ਵਿੱਚ ਪਾਣੀ ਪਾ ਕੇ ਮਿਲਾਤਾ ਤੇ ਇਸ ਤਰ੍ਹਾਂ ਵਧੀਆ ਟੇਸਟੀ ਬਣਦੇ ਨੇਗੇ। ਇਹ ਹੁਣ ਜਦੋਂ ਆਪਾਂ ਇਹ ਅੱਧੇ ਕੱਚੇ ਜਿਹੇ ਹੋ ਗਏ, ਆਪਾਂ ਉਦੋਂ ਲਾ ਲਾ ਕੱਢ ਲਾਂਗੇ ਇਹਦੇ ਵਿੱਚੋਂ ਤੇ ਦੁਬਾਰੇ ਆਪਾਂ ਫਿਰ ਫਰਾਈ ਕਰਾਂਗੇ, ਇੱਕ ਵਾਰ ਦੋ ਵਾਰ ਫਰਾਈ ਕਰਾਂਗੇ ਆਪਾਂ ਇਹਨਾਂ ਨੂੰ। ਦੇਖੋ ਭੈਣੇ, ਆਪਣਾ ਪੂਰ ਬਣ ਗਿਆ ਇਹ। ਇਹ ਆਪਾਂ ਥੋੜਾ ਜਿਹਾ ਕੱਚਾ ਰੱਖਿਆ, ਆਪਾਂ ਦੁਬਾਰੇ ਫਰਾਈ ਕਰਾਂਗੇ ਇਹ। ਇਹ ਆਪਾਂ ਕੱਢ ਲੈਂਦੇ ਹਾਂ, ਆਪਣਾ ਅਖਬਾਰ ਲਾਇਆ ਹੋਇਆ ਗਾ, ਇਹਦੇ 'ਚ ਕੱਢ ਲੈਂਦੇ ਹਾਂ। ਦੇਖੋ ਆਪਾਂ ਸਾਰਾ ਕੱਢਤਾ ਇਹਦੇ ਵਿੱਚ ਤੇ ਦੂਜਾ ਪੂਰ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦਿੰਦੇ ਹਾਂ। ਆਹ ਦੇਖੋ ਭੈਣੇ, ਆਪਣਾ ਇਹ ਪੂਰ ਵੀ ਪੱਕ ਚੁੱਕਿਆ, ਆਪਾਂ ਇਹਨੂੰ ਵੀ ਕੱਢ ਦਈਏ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਸਾਰਾ ਕੱਢ ਲਾਂਗੇ। ਹੁਣ ਜਿਹੜੇ ਆਹ ਆਪਣੇ ਪਹਿਲਾ ਪੂਰ ਕੱਢਿਆ ਭੈਣੇ, ਆਪਾਂ ਇਹਨਾਂ ਨੂੰ ਪਾ ਲਈਏ ਤੇ ਗਰਮ ਕਰ ਲਈਏ ਦੁਬਾਰੇ। ਜੇ ਮਤਲਬ ਤੁਸੀਂ ਠਹਿਰ ਕੇ ਖਾਣੇ ਨੇ, ਫਿਰ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਫਰਿੱਜ 'ਚ ਰੱਖ ਸਕਦੇ ਹੋਗੇ। ਤੇ ਇਹ ਭਾਵੇਂ ਤੁਸੀਂ ਕੱਲ੍ਹ ਨੂੰ, ਪਰਸੋਂ ਨੂੰ, ਦਸ ਪੰਦਰਾਂ ਦਿਨ ਲਈ ਭੈਣੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂਗੇ। ਲਿਫਾਫੇ ਦੇ ਵਿੱਚ ਪਾ ਕੇ, ਲਿਫਾਫਾ ਚੰਗੀ ਤਰ੍ਹਾਂ ਪੈਕਿੰਗ ਕਰਕੇ ਆਪਾਂ ਉੱਪਰ ਫਰਿੱਜ ਫਰਿੱਜਰ ਵਾਲੇ ਖਾਨੇ 'ਚ ਰੱਖ ਸਕਦੇ ਹਾਂ। ਦਸ ਪੰਦਰਾਂ ਦਿਨ ਲਈ ਇਹ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਆਪਾਂ ਬਾਅਦ 'ਚ ਫਰਾਈ ਕਰ ਸਕਦੇ ਹਾਂ। ਤੁਹਾਨੂੰ ਪਤਾ ਹੋਵੇ ਵੀ ਕੱਲ੍ਹ ਨੂੰ ਆਪਣੇ ਮਹਿਮਾਨਾਂ ਨੇ ਆਉਣਾ ਜਾਂ ਪਰਸੋਂ ਨੂੰ ਮਹਿਮਾਨਾਂ ਨੇ ਆਉਣਾ, ਤੁਸੀਂ ਇੱਕ ਦਿਨ ਪਹਿਲਾਂ ਇਹ ਫਰਾਈ ਕਰਕੇ ਰੱਖ ਸਕਦੇ ਹੋਗੇ ਤੇ ਜਦੋਂ ਤੁਹਾਡੇ ਮਹਿਮਾਨ ਆ ਜਾਣਗੇ, ਤੁਸੀਂ ਜਦੀ ਤਲ ਕੇ ਦੇ ਦਿਓ, ਨਾਲੇ ਮਹਿਮਾਨ ਖੁਸ਼, ਨਾਲੇ ਬੱਚੇ ਖੁਸ਼। ਇਹ ਭੈਣੇ ਜੇ ਆਪਾਂ ਨਾ ਬਾਹਰ ਰੈਸਟੋਰੈਂਟਾਂ ਦੇ ਵਿੱਚ ਖਾਣ ਜਾਈਏ, ਇਹ ਬਹੁਤ ਮਹਿੰਗੇ ਮਿਲਦੇ ਨੇ ਆਪਾਂ ਨੂੰ, ਤੇ ਆਪਾਂ ਨੇ ਇਹ ਘਰੇ ਸਸਤੀ ਚੀਜ਼ ਜਿਵੇਂ ਮਰਜ਼ੀ ਬਣਾ ਕੇ ਖਾਓ, ਨਾਲੇ ਵਧੀਆ।
ਆ ਦੇਖੋ ਭੈਣੇ, ਕਿੰਨੇ ਕ੍ਰਿਸਪੀ ਕ੍ਰਿਸਪੀ ਬਣੇ ਨੇਗੇ, ਕਿੰਨੇ ਵਧੀਆ ਬਣੇ ਨੇਗੇ। ਨਾਲੇ ਜਿੰਨਾ ਤੇਲ ਸੀ ਇਹਨਾਂ ਦੇ ਵਿੱਚ, ਸਾਰਾ ਤੇਲ ਹੁਣ ਨਿਕਲ ਚੁੱਕਿਆ ਆਪਣਾ। ਦੁਬਾਰੇ ਫਰਾਈ ਜ਼ਰੂਰੀ ਆ ਇਹ ਕਰਨੇ। ਦੇਖੋ, ਤੁਹਾਨੂੰ ਖੜਕਾ ਸੁਣਿਆ ਹੋਊਗਾ ਵੀਡੀਓ ਦੇ ਵਿੱਚ ਪਲੇਟ ਦਾ। ਦੇਖੋ, ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਦੇਣਾ, ਨਿਚੋੜ ਕੇ ਵਿੱਚ ਕੱਢ ਦੇਣਾ। ਦੇਖੋ, ਕ੍ਰਿਸਪੀ ਕ੍ਰਿਸਪੀ ਬਣ ਗਏ ਭੈਣੇ ਇਹ ਪੂਰੇ ਵਧੀਆ। ਤੇ ਤੁਸੀਂ ਆਏ ਮਹਿਮਾਨਾਂ ਨੂੰ ਸਰਵ ਕਰ ਸਕਦੇ ਹੋਗੇ। ਤੁਸੀਂ ਇੱਕ ਦਿਨ ਪਹਿਲਾਂ ਬਣਾ ਕੇ ਰੱਖ ਲਓ, ਤੁਹਾਡੀ ਮਰਜ਼ੀ ਹੈ, ਦੋ ਦਿਨ ਪਹਿਲਾਂ ਬਣਾ ਕੇ ਰੱਖ ਲਓ, ਇਹ ਤੁਹਾਡੀ ਮਰਜ਼ੀ ਹੈ ਭੈਣੇ। ਇਹ ਆਪਾਂ ਦਸ ਦਿਨ ਪੰਦਰਾਂ ਦਿਨ ਲਈ ਫਰਿੱਜ ਦੇ ਫਰਿੱਜਰ ਦੇ ਵਿੱਚ ਲਿਫਾਫੇ 'ਚ ਪੈਕ ਕਰਕੇ ਫਰਿੱਜਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪੈਕ ਕਰਕੇ ਰੱਖ ਸਕਦੇ ਹਾਂ। ਪੰਦਰਾਂ ਦਿਨ ਲਈ ਰੱਖ ਲਓ ਬੇਸ਼ੱਕ ਦੀ ਤੁਸੀਂ, ਤੇ ਜਦੋਂ ਤੁਹਾਡੇ ਮਹਿਮਾਨਾਂ ਨੇ ਆਉਣਾ ਤੇ ਉਦੋਂ ਤੁਸੀਂ ਮਹਿਮਾਨਾਂ ਨੂੰ ਜਦੀ ਤਲ ਕੇ ਦੇ ਦਿਓ। ਭੈਣੇ, ਆਹ ਜਿਹੜੇ ਰਹਿ ਗਏ ਆਪਣੇ, ਇਸੇ ਤਰ੍ਹਾਂ ਹੀ ਆਪਾਂ ਸਾਰੇ ਬਣਾ ਲੈਂਦੇ ਹੈਗੇ। ਸਾਰੇ ਬਣਾ ਕੇ ਚੰਗੀ ਤਰ੍ਹਾਂ ਦੁਬਾਰੇ ਤਲ ਕੇ ਤੇ ਬਾਅਦ ਚ ਤੁਹਾਨੂੰ ਫਿਰ ਪਲੇਟ ਸਜਾ ਕੇ ਦਿਖਾਉਣੇ ਹੈਗੇ। ਆ ਦੇਖੋ ਭੈਣੇ, ਆਪਾਂ ਸਾਰੇ ਬਣਾ ਲਏ ਤੇ ਆਪਾਂ ਇਹ ਪਲੇਟ ਇੱਕ ਤਿਆਰ ਕਰ ਲਈ ਤੇ ਆਪਾਂ ਤੁਹਾਨੂੰ ਆਹ ਸੌਸ ਪਾ ਲਈ ਵਿੱਚ, ਤੁਹਾਨੂੰ ਆਪਾਂ ਖਾ ਕੇ ਦਿਖਾਉਣੇ ਹੈਗੇ ਵੀ ਕਿੱਦਾਂ ਇਹ। ਆਹ ਦੇਖੋ, ਪੂਰੇ ਕ੍ਰਿਸਪੀ ਕ੍ਰਿਸਪੀ ਬਣੇ ਨੇ, ਦੇਖੋ ਪੂਰੇ ਵਧੀਆ। ਤੁਹਾਨੂੰ ਖਾ ਕੇ ਦਿਖਾਉਣੇ। ਸੌਸ ਲੈ ਭੈਣੇ, ਸੌਸ ਦੇ ਨਾਲ ਖਾਇਓ, ਬਹੁਤ ਸਵਾਦ ਲੱਗਣਗੇ। ਕੱਲ੍ਹ ਨੂੰ ਮਿਲਦੇ ਭੈਣੇ ਨਵੀਂ ਵੀਡੀਓ ਦੇ ਨਾਲ, ਤੇ ਮੇਰੀ ਇਸ ਵੀਡੀਓ ਨੂੰ ਪਿਆਰ ਕਰਿਓ ਜਿਵੇਂ ਮੇਰੀਆਂ ਪਿਛਲੀ ਵੀਡੀਓ ਨੂੰ ਪਿਆਰ ਕੀਤਾ ਗਾ, ਇਸੇ ਤਰ੍ਹਾਂ ਹੀ ਮੇਰੀ ਇਸ ਵੀਡੀਓ ਨੂੰ ਪਿਆਰ ਕਰਿਓ ਭੈਣੇ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜੇ ਭੈਣੇ ਤੁਹਾਨੂੰ ਨਹੀਂ ਸਬਸਕ੍ਰਾਈਬ ਕਰਨਾ ਆਉਂਦਾ ਤੇ ਆਪਦੇ ਬੱਚਿਆਂ ਤੋਂ ਸਬਸਕ੍ਰਾਈਬ ਕਰਾ ਲਓ ਚੈਨਲ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰੋ ਭੈਣੇ, ਮੇਰੀ ਹੌਸਲਾ ਅਫਜ਼ਾਈ ਕਰੋ। ਤੇ ਦੇਖਦੀਆਂ ਭੈਣਾਂ ਬਹੁਤ ਨੇ, ਇਹ ਚੈਨਲ ਸਬਸਕ੍ਰਾਈਬ ਘੱਟ ਕੀਤਾ ਹੋਇਆ ਭੈਣੇ। ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ, ਮੇਰੀ ਸਪੋਰਟ ਕਰੋ। ਜਿਹੜੀ ਤੁਹਾਨੂੰ ਰੈਸਪੀ ਚਾਹੀਦੀ ਹੈ ਮੈਨੂੰ ਕਮੈਂਟ ਕਰਕੇ ਦੱਸੋ, ਮੈਂ ਤੁਹਾਨੂੰ ਉਹੀ ਰੈਸਪੀ ਦੱਸੂ, ਬਿਲਕੁਲ ਸਿੰਪਲ ਸਾਦੇ ਢੰਗ ਨਾਲ ਤੇ ਆਸਾਨ, ਜੋ ਆਪਣੇ ਘਰ ਦੇ ਵਿੱਚ ਹੀ ਸਾਰਾ ਕੁਝ ਹੋਊਗਾ ਉਹਦੇ ਨਾਲ। ਤੇ ਮਿਲਦੇ ਆ ਭੈਣੇ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਕੱਲ੍ਹ ਨੂੰ ਸਵੇਰ ਨੌ ਵਜੇ ਆਪਣੀ ਡੇਲੀ ਵੀਡੀਓ ਆਉਂਦੀ ਹੈ ਭੈਣੇ, ਦੇਖਣਾ ਨਾ ਭੁੱਲਿਆ ਕਰੋ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਭੈਣੇ ਸਤਿ ਸ੍ਰੀ ਅਕਾਲ।